ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਜੇ? ਠੀਕ ਠਾਕ ਜੇ? ਲੈ ਅੱਜ ਕੱਪੜੇ ਬੜੇ ਨੋਣੇ ਪਾਏ ਹੈਂ, ਹਰੇ ਹਰੇ ਪਾਏ ਅੱਜ ਕੱਪੜੇ ਮੇਰੇ ਪੁੱਤ ਨੇ। ਲੈ ਮੈਂ ਤੇ ਤਾਰੀਫ ਕਰਨ ਡਿਆ ਤੇ ਰੋਣ ਡਿਆ ਪਿਆ। ਓਹੋ, ਟਿੱਕਾ ਨਹੀਂ ਲਾਇਆ ਤਾਂ ਰੋਣ ਡਿਆ ਹੈਨਾ, ਇਹੋ ਗੱਲ ਆ ਨਾ। ਚਲੋ ਲੈ ਵੀ ਪਹੁੰਚ ਗਏ ਅਸੀਂ ਘਰ। ਗੇਟ ਖੁੱਲ੍ਹਾ ਹੀ ਆ। ਹਾਂ, ਗੇਟ ਖੁੱਲ੍ਹਾ ਰੱਖਿਆ ਬਾਹਰ ਦਾ। ਹੈਂ, ਆਪਣਾ ਕੰਮ ਹੀ ਕਰਨ ਵਾਲੇ ਵੀ ਕਰਦੇ ਆ। ਸਵੇਰ ਦਾ ਗਿਆ ਸੀ ਮੈਂ ਕੰਮ ਤੇ, ਮੈਂ ਕਿਹਾ ਚਲੋ ਬਾਹਰ ਦਾ ਕੰਮ ਹੀ ਵੇਖਣਾ ਪੈਂਦਾ। ਹਾਂਜੀ, ਕਿੱਧਰ ਜੇ? ਉਹ ਲੈ, ਹਾਂਜੀ, ਕੀ ਹਾਲ ਚਾਲ?
ਠੀਕ ਠਾਕ, ਵਧੀਆ।
ਓ ਬੱਲੇ, ਮੈਂ ਕਹਿਣ ਡਿਆ ਸਤਿ ਸ੍ਰੀ ਅਕਾਲ। ਹਾਂਜੀ, ਖੁਸ਼ ਹੋਣ ਡੇ ਜੇ? ਹੈਂ, ਕੀ ਕਰਨ ਡਿਆ ਸਵੇਰ ਦਾ? ਹੈਂ, ਸਤਾਉਣ ਡਿਆ ਨਾ ਸਵੇਰ ਦਾ? ਸੁੱਤਾ ਸਵੇਰ ਦਾ?
ਫੇਰ ਤਾਂ ਨਾ ਕਦੀ ਰੋ ਲਿਆ ਤੇ ਕਦੀ ਸੌਂ ਲਿਆ, ਕਦੀ ਦੁੱਧ ਪੀ ਲਿਆ।
ਹੂੰ ਚਲੋ ਫਿਰ ਚਾਹ ਪੀਂਦੇ ਆ, ਚਾਹ ਪੀਂਦੇ ਆ, ਚਾਹ ਬਣਾਓ ਘੁੱਟ ਘੁੱਟ ਫਿਰ।
ਚਲੋ ਕੰਮ ਇਹੋ ਤੇ ਚਲੋ ਬਣਾਉਂਦੇ ਬਣਾਉਂਦੇ ਚਾਹ ਪੀਣੀ ਆ ਪੁੱਤ ਨੇ?
ਹੈਂ,
ਮੇਰੇ ਪੁੱਤ ਨੇ ਚਾਹ ਪੀਣੀ। ਨਹੀਂ ਨਹੀਂ, ਚੱਲ ਨਹੀਂ ਪੀਣੀ ਤਾਂ ਰਹਿਣ ਦੇ।
ਚਲ ਮੈਨੂੰ ਬਣਾ ਦੋ, ਨਹੀਂ ਪੀਣੀ ਤੇ।
ਅੱਧੀ ਪੀ ਲਓ।
ਚਲੋ ਹੋਰ ਠੀਕ ਠਾਕ? ਭਾਈ ਆਉਂਦਿਆਂ ਚਾਹ ਮਿਲ ਗਈ ਆ, ਹੁਣੇ ਆਪਾਂ ਆਏ ਆ। ਮੈਂ ਗਿਆ ਸੀ ਸਵੇਰ ਦਾ ਕਿਤੇ ਬਾਹਰ ਗਿਆ ਸੀ, ਦਸ ਵਜੇ ਗਿਆ ਸੀ, ਕੰਮ ਹੀ ਗਿਆ ਸੀ ਕਿਤੇ, ਤੇ ਸ਼ਾਮ ਦੇ ਵੱਜ ਚੁੱਕੇ ਆ ਸਾਢੇ ਚਾਰ ਪੰਜ, ਤੇ ਹੁਣ ਪਹੁੰਚੇ ਆ ਘਰੇ, ਬਹਿ ਕੇ ਚਾਹ ਪੀਣ ਡਏ ਆ। ਗਰਮੀ ਬਹੁਤ, ਬੱਤੀ ਬੰਦ ਹੋਈ ਆ, ਡਰਾਇੰਗ ਵਿੱਚ ਬੈਠੇ ਆ ਪੱਖਾ ਪੁੱਖਾ ਲਾ ਕੇ। ਕਹਿੰਦੇ ਕਹਿਣ ਡੇ ਸਵੇਰ ਦੀ ਬੱਤੀ ਬੰਦ, ਸਵੇਰ ਦੀ ਬੰਦ ਆ,
ਸਵੇਰ ਦੀ ਬੰਦ, ਬੁਰਾ ਹਾਲ ਆ।
ਸਵੇਰ ਦੀ ਲਾਈਟ ਬੰਦ ਹੋਈ ਆ। ਚਲੋ ਉਧਰ ਆਉਣ ਡੇ, ਜਿੱਥੇ ਮੈਂ ਕੰਮ ਤੇ ਗਿਆ ਉੱਥੇ ਆਉਣ ਡਈ ਸੀ ਲਾਈਟ, ਉਹ ਤੇ ਏਰੀਆ ਹੋਰ ਪੈਂਦਾ ਹੋਣਾ ਨਾ।
ਇਹ
ਚਲੋ ਤੇ ਹੁਣ ਆਪਾਂ ਆਪਣਾ ਥੋੜ੍ਹਾ ਬਹੁਤ ਕੰਮ ਕਰਦੇ ਹਾਂ ਸ਼ਾਮ ਦੇ ਟਾਈਮ, ਕਿਉਂਕਿ ਆਪਣਾ ਕੰਮ ਵੀ ਕਰਨਾ ਚਾਹੀਦਾ ਹੁਣ ਘਰ ਦਾ। ਇਹ ਵੀ ਖਲਾਰਾ ਖਲੂਰਾ ਵੇਖੋ ਕਾਫੀ ਕਿੰਨਾ ਕਿੰਨਾ ਖਲਾਰਾ ਪਿਆ ਵੇਖੋ ਬਾਹਰ, ਇਹ ਵੀ ਹੌਲੀ ਹੌਲੀ ਇਕੱਠਾ ਕਰੀਏ। ਆਹ ਸ਼ੀਸ਼ਾ ਵੀ ਟੰਗਣ ਵਾਲਾ ਪਿਆ। ਆਪਣੇ ਘਰ ਦੇ ਕੰਮ ਤੇ ਰਹਿ ਹੀ ਜਾਂਦੇ ਆ। ਬੰਦਾ ਸੋਚ ਇਹ ਗੱਲ ਚੰਗੀ ਕਿ ਬੰਦਾ ਬਾਹਰ ਦੇ ਕੰਮ ਕਰੀ ਜਾਂਦਾ ਹਨਾ, ਆਪਦੇ ਘਰ ਦੇ ਕੰਮ ਹੁੰਦੇ ਨਹੀਂ।
ਘਰ ਦੇ ਕੰਮ ਜੀ ਨਹੀਂ ਕਰਦਾ ਕਰਨ ਨੂੰ, ਇਹ ਗੱਲ ਹੁੰਦੀ ਹੈ।
ਹਾਂ, ਇੱਕ ਲਾਲਚ ਹੁੰਦਾ ਨਾ ਬੰਦੇ ਨੂੰ ਕਿ ਬਾਹਰੋਂ ਪੈਸੇ ਮਿਲ ਜਾਣੇ, ਤੇ ਘਰੇ ਬੰਦਾ ਸੋਚਦਾ ਯਾਰ ਯਾਰ ਰਹਿਣ ਦੇ ਯਾਰ।
ਸਹੀ ਗੱਲ। ਘਰੇ ਸੋਚੀਦਾ ਸੀ ਚੱਲ ਆਪਣਾ ਹੀ ਆ, ਅੱਜ ਨਹੀਂ ਤੇ ਕੱਲ ਹੋ ਹੀ ਜਾਣਾ।
ਕਿੱਦਾਂ ਉਹ ਲੈ ਵੀ ਹਰ ਫਤਿਹ ਕੀ ਵੇਖਣਾ, ਅਲਮਾਰੀ ਆਪਣੀ
ਦੱਸੋ, ਅਲਮਾਰੀ ਸੋਹਣੀ ਆ? ਕੱਪੜੇ ਕਿਵੇਂ ਰੱਖੇ ਤੈਂ? ਸੈੱਟ ਹੈ, ਠੀਕ ਰੱਖੇ? ਜੇ ਕੋਈ ਕਮੀ ਪੇਸ਼ੀ ਦੱਸ ਦੋ ਵੀ ਗਲਤ ਰੱਖੇ ਤੁਸੀਂ। ਕਿਵੇਂ ਵੇ ਗੌਰ ਨਾ ਵੇਖਣ ਡਿਆ ਨੀ ਅਲਮਾਰੀ ਵੱਲ।
ਗੰਦ ਨਹਾ ਧੋ ਲਿਆ ਮੇਰੇ ਪੁੱਤ ਨੇ, ਹੈਂ, ਨਹਾਈ ਧੋਈ ਕਰਕੇ ਆ ਗਿਆ ਮੇਰੇ ਪੁੱਤ।
ਬਿਮਾਰੀ 'ਚ ਧਿਆਨ ਆ। ਸੋਹਣੀ ਹੈ ਪੁੱਤ, ਮਾਰੀ ਸੋਹਣੀ ਹੈ ਬਾਬੂ ਦੀ। ਮਾਰੀ ਇੱਥੇ ਰਹੂੰਗੀ ਤੇਰੀ, ਕੋਈ ਗੱਲ ਨਹੀਂ, ਇੱਥੇ ਰਹਿਣੀ, ਕੋਈ ਨਹੀਂ ਖੜਦਾ ਇੱਥੇ ਰਹੂੰਗੀ।
ਅੱਜ ਡਰੈਸ ਹਰੀ ਪਾਈ ਮੇਰੇ ਪੁੱਤ ਨੇ। ਹੈਂ, ਭੁੱਖ ਲੱਗ ਗਈ ਹੁਣ? ਭੁੱਖ ਲੱਗ ਗਈ ਪੁੱਤ ਨੂੰ? ਹੈਂ, ਗੁੱਸੇ ਜੀ ਬਣਾਵਾਂ ਤੇ ਲਿਆਓ ਵੀ ਲਿਆਓ, ਦੁੱਧ ਲਿਆਓ ਹੁਣ। ਦੁੱਧ ਕੁੱਟਰ ਆਪਾਂ ਲਾਇਆ ਪਰ ਲਾਈਟ ਬੰਦ ਵਾ। ਤੇ ਹੁਣ ਕਿਰਨ ਉਹਨਾਂ ਚਿਰ ਕਹਿੰਦੇ ਉਹ ਕੋਠੇ ਤੇ ਉਦੋਂ ਦੇ ਮਿਸਤਰੀ ਕੰਮ ਕਰਕੇ ਗਏ ਸੀ, ਤੇ ਉਹ ਹਜੇ ਫਿਲਹਾਲ ਸਾਫ਼ ਸਫਾਈ ਕਰਨ ਵਾਲੀ ਬਾਕੀ ਉੱਥੇ। ਮੈਂ ਕਿਹਾ ਚੱਲ ਉਹੀ ਕਰ ਲੈਂਦੇ ਫਿਰ, ਉਹਨਾਂ ਚਿਰ ਕੀ ਕਰਨਾ ਫਿਰ ਘਰੇ। ਲੇਟ ਹੋ ਗਿਆ ਮੈਂ ਬਾਹਰ ਹੀ, ਨਹੀਂ ਤੇ ਕੰਮ ਤੇ ਕਰ ਹੀ ਲੈਣਾ ਸੀ ਥੋੜ੍ਹਾ ਬਹੁਤ ਹੋਰ। ਮੌਂਟੀ ਆਪਣੀ ਹੋ ਗਈ ਆ, ਸੁੱਕ ਸੱਕ ਗਈ ਹੈ, ਪਲਸਤਰ ਕਰਾ ਤਾ ਵਾ, ਪਲਸਤਰ ਵੀ ਸੁੱਕ ਗਿਆ। ਅੱਜ ਸਵੇਰੇ ਪਾਣੀ ਨਹੀਂ ਲੱਗਾ ਆਪਾਂ ਨੂੰ, ਕਿਉਂਕਿ ਮੈਂ ਸਵੇਰੇ ਚਲ ਗਿਆ ਸੀ। ਤੇ ਹੁਣ ਚਲੋ ਲਾ ਦਿੰਦੇ ਪਾਣੀ, ਨਾਲ ਸਾਫ਼ ਸਫਾਈ ਹੋ ਜੂ। ਕਿਉਂ ਵੀ ਕਰ ਦਈਏ?
ਸਹੀ ਗੱਲ ਕਰਨਾ।
ਕਰ ਦੋ ਕਰ, ਥੋੜ੍ਹਾ ਤੁਸੀਂ ਕਰ ਦਿਓ, ਥੋੜ੍ਹਾ ਮੈਂ ਕਰ ਦਿੰਦਾ, ਇੱਦਾਂ ਰਲ ਮਿਲ ਕੇ ਹੀ ਆ।
ਆ ਇੱਕ ਝਾੜੂ ਨਾਲ ਕਰ ਦੂੰ ਮੋਟਾ ਮੋਟਾ ਜਿਹਾ।
ਇਹਨਾਂ ਨੂੰ ਕਿਹਾ ਸੀ ਕਿ ਮਾੜਾ ਪਾਣੀ ਪੂਣੀ ਪਾਣੀ ਮਾਰ ਦਈਏ ਥੋੜ੍ਹਾ ਬਹੁਤ ਇਹਦੇ ਉੱਤੇ।
ਉਹ ਬਾਅਦ ਚ ਮਾਰ ਦਿੰਦੇ, ਫਿਰ ਰੇਤ ਚੁੱਕ ਲਈਏ ਪਹਿਲਾਂ।
ਰੇਤ
ਆਹ ਜਿਹੜੀ ਆ ਰੇਤ।
ਕੱਪੜੇ ਦੇ ਡਿੱਗੇ ਫਿਰ ਇੱਥੇ ਲਿਆ ਕੇ ਨਾ ਉਹਨੇ ਯਾਰ, ਉਹ ਦੂਜਾ ਕੱਪੜੇ ਸੁਕਾਉਣ ਵਾਲੀ ਰਾਡ ਜੀ ਨਾ ਇੱਥੇ ਬੰਨ੍ਹਦੇ ਆ ਸਰ। ਮੈਂ ਤਾਂ ਕਹਿੰਦਾ ਇੱਧਰ ਨੂੰ ਐ ਨੂੰ ਬੰਨ੍ਹ ਦਿੰਦੇ ਆ ਕਰਨ, ਇੱਧਰ ਨੂੰ ਐ ਨੂੰ
ਆਹ ਕੱਪੜੇ ਸੁੱਕਣੇ ਚਾਹੀਦੇ ਜਿੱਧਰ ਨੂੰ ਬਾਹਰ।
ਕਿ ਐ ਨੂੰ ਬੰਨ੍ਹਦੀ ਇੱਧਰ ਨੂੰ। ਜੇ ਇੱਧਰ ਨੂੰ ਬੰਨਾਂਗੇ ਫਿਰ ਉਹ ਉੱਥੋਂ ਰਾਡ ਬੰਨ੍ਹਣੀ ਪੈਣੀ, ਉੱਥੋਂ ਥੋੜ੍ਹੀ ਲੰਮੀ ਕਰਕੇ ਨਾ ਫਿਰ ਐ ਨੂੰ ਇੱਧਰੋਂ ਐ ਨੂੰ ਬੰਨ੍ਹ ਦਿੰਦੇ ਆ। ਚਲੋ ਕੱਪੜੇ ਵੀ ਕਿੱਦਾਂ ਖਿਲਰੇ ਪਏ ਸਟੈਂਡ ਦੇ ਉੱਤੋਂ।
ਆ ਇੱਧਰੋਂ ਤਾਂ ਕਰਦਾ।
ਆਹ ਲੱਕੜਾਂ ਲੱਕੜਾਂ ਜਿਹੀਆਂ ਇਕੱਠੀਆਂ ਕਰਦੇ ਉੱਤੇ ਬਹੁਤ ਗੰਦ ਜਿਹਾ ਪਿਆ। ਹਲੋ ਸਾਹਿਬ ਜੀ ਪਾਣੀ ਲੈ ਫੜ, ਪਾਣੀ ਲਿਆ ਤੇਰੇ ਵਾਸਤੇ। ਬਹੁਤ ਗਰਮੀ ਹੈ, ਉੱਠ। ਗਰਮੀ ਦਾ ਤੇ ਮੱਤ ਵੱਜਣ ਡਈ ਆ। ਇਹ ਵਾ ਕਿ ਬੱਦਲ ਹੋਇਆ ਵੈਸੇ ਥੋੜ੍ਹਾ ਬਹੁਤ, ਅਜੇ ਵੀ ਥੋੜ੍ਹਾ ਠੀਕ ਨਹੀਂ, ਗਰਮੀ ਹੋਏ ਪੂਰੀ, ਕਿੱਦਾਂ ਸਾਫ਼ ਸਫਾਈਆ ਹੋਵੇ। ਆਹ ਟੀਨ ਜਿਹੀ ਟੁੱਟੀ ਜਾਣਾ, ਇਹ ਭੁੰਜੇ ਸੁੱਟ ਦਿੰਦੇ ਆ। ਪਹਿਲਾਂ ਆਪਾਂ ਸੋਚਿਆ ਸੀ ਹਨਾ ਟੀਨਾਂ ਪਾ ਕੇ ਆਣਾ ਕਰਨੇ ਇੱਥੇ ਹਨਾ, ਤੇ ਪਰ ਇੱਥੇ ਆਪਾਂ ਟੀਨਾਂ ਪਾਈਆਂ ਸ਼ੈੱਡ ਦੇ ਵਿੱਚ। ਆ ਜਿਹੜਾ ਉੱਪਰਲੀ ਮੌਂਟੀ ਆ, ਇੱਥੇ ਇੰਨੀ ਗਰਮੀ ਲੱਗਦੀ ਆ ਨਾ, ਮੈਂ ਨਾ ਪੁੱਛੋ, ਖਲੋਤਾ ਨਹੀਂ ਜਾਂਦਾ ਇੱਥੇ। ਤੇ ਜੇ ਥੱਲੇ ਆਪਾਂ ਪਾ ਲੈਂਦੇ ਟੀਨਾਂ ਕੀ ਬਣਦਾ। ਚਲੋ ਕੋਈ ਨਹੀਂ, ਜੋ ਪਰਮਾਤਮਾ ਕਰਦਾ ਚੰਗਾ ਕਰਦਾ, ਵਧੀਆ ਕਰਦਾ। ਜੋ ਕੀਤਾ ਅਕਾਲ ਪੁਰਖ ਨੇ ਵਧੀਆ ਕੀਤਾ। ਆਂਦੇ ਨੇ ਬੰਦਾ ਇੱਕ ਪੈਰ ਤੁਰੇ ਤੇ ਬਾਕੀ ਚਲੋ ਪ- ਪਰਮਾਤਮਾ ਸਭ ਕੁਛ ਕਰਦਾ। ਬੰਦਾ ਕੰਮ ਕਰਨ ਦੀ ਥੋੜ੍ਹੀ ਬਹੁਤ ਜੁਰਤ ਰੱਖਣੀ ਚਾਹੀਦੀ ਹੈ ਕਿ ਆਹ ਕੰਮ ਮੈਂ ਕਰਨਾ ਵਾ। ਨੀਤ ਸਾਫ਼ ਰੱਖੇ, ਪਰਮਾਤਮਾ ਵੀ ਸਾਥ ਦਿੰਦਾ।
ਚਲੋ ਵੀ ਇਹ ਇਹਦੇ ਮਗਰ ਮਾਰ ਮੂਰ ਦੇਣਾ, ਕਿੱਦਾਂ ਗੰਦ ਪਿਆ ਇਹਦੇ ਮਗਰ ਵੀ ਭਾਵੇਂ। ਪਾਣੀ ਤਾਂ ਸਲਾਬ ਸਲੂਬ ਬੜੀ ਚੜ੍ਹਦੀ ਆ। ਇੱਧਰ ਵੀ ਖਾਲੀ ਆ ਤੇ ਉੱਪਰਲੀ ਸਾਈਡ ਵੀ ਖਾਲੀ ਆ। ਇੱਧਰ ਐਸ਼ ਵਾ ਸਾਡੇ ਮਗਰ, ਬਾਕੀ ਤਾਂ ਜੇ ਇੱਦਾਂ ਹੀ ਆ। ਕਿਰਨ ਨੇ ਵੀ ਮਾਰਤਾ ਥੋੜ੍ਹਾ ਬਹੁਤ ਤੇ ਬਾਕੀ ਥੋੜ੍ਹਾ ਬਹੁਤ ਰਹਿ ਗਿਆ, ਮੈਂ ਮਾਰ ਦਿੰਦਾ। ਇਹਨੂੰ ਇਕੱਠਾ ਕਰਕੇ ਪੈਪ ਲਾ ਕੇ ਪਾਣੀ ਨਾਲ ਧੋ ਦਈਏ, ਕਿਉਂਕਿ ਆਹ ਜੋ ਪਲਸਤਰ ਕੀਤਾ ਸੀ ਨਾ ਉਦੋਂ ਬਹੁਤ ਗੰਦਾ ਹੋਇਆ ਸੀ ਕੋਠਾ ਤੇ ਪਾਣੀ ਰੁਕ ਜਾਂਦਾ ਸੀ ਉਹ ਪੈਪ ਦੇ ਮੂਹਰੇ ਨਾ ਅਗਲੀ ਸਾਈਡ। ਤਾਂ ਕਰਕੇ ਮੈਂ ਕਿਹਾ ਚਲੋ ਇਕੱਠਾ ਕੁੱਠਾ ਕਰ ਦਿੰਦੇ ਹਾਂ, ਸੀਮੈਂਟ ਹੀ ਬਹੁਤ ਜ਼ਿਆਦਾ ਵਾ ਤੇ ਨਾਲੇ ਕਿਰਨ ਕੋਲ ਹੋਣ ਨਹੀਂ ਡਿਆ ਇੰਨਾ ਭਾਰਾ ਕੰਮ। ਚਲੋ ਮੈਂ ਕਿਹਾ ਹੁਣ ਮੈਂ ਕਰ ਦਿੰਦਾ ਥੋੜ੍ਹਾ ਬਹੁਤ ਸਾਫ਼ ਕਰਤਾ, ਪਾਣੀ ਲਾ ਕੇ ਧੋ ਦਈਏ। ਕਰ ਆਏ ਆਪਾਂ ਛੱਤ ਦੀ ਸਫਾਈ। ਤੇ ਹੁਣ ਕਈਆਂ ਵੀਰਾਂ ਨੇ ਕਮੈਂਟ ਵੀ ਕਰਨੇ ਆ ਕਿ ਹੁਣ ਕਈਆਂ ਦੇ ਕਮੈਂਟ ਵੀ ਆਉਣੇ ਆ ਕਿ ਤੁਸੀਂ ਇੱਦਾਂ ਕੰਮ ਇੱਦਾਂ ਦਾ ਕੰਮ ਕਰਦੇ ਘਰੇ, ਇੱਦਾਂ ਇਹ ਕੰਮ ਤੁਹਾਨੂੰ ਕਰਨੇ ਨਹੀਂ ਚਾਹੀਦੇ ਇੱਦਾਂ ਦਾ। ਪਰ ਇਹ ਵਾ ਘਰ ਦੇ ਵਿੱਚ ਹੈਲਪ ਕਰਾਉਣੀ ਚਾਹੀਦੀ ਆਪਣੀ, ਕਿਉਂਕਿ ਆਪ ਆਪ ਦਾ ਹੀ ਘਰ ਵਾ, ਹੈ ਕਿ ਨਹੀਂ। ਹੁਣ ਕਿਉਂਕਿ ਆਪ ਦੇ ਘਰ ਵਿੱਚ ਅਸੀਂ ਆਪ ਨਹੀਂ ਕੰਮ ਕਰਾਂਗੇ ਤਾਂ ਕਿਹਨੇ ਕੰਮ ਕਰਨਾ ਹੈ ਕਿ ਨਹੀਂ। ਕਿਸੇ ਦੇ ਨਾਲ ਕ- ਕਈ ਵਾਰੀ ਕਿਸੇ ਦੀ ਖੁਸ਼ੀ ਵਾਸਤੇ ਕੰਮ ਕਰਨਾ ਪੈਂਦਾ ਹੈ ਕਿ ਨਹੀਂ। ਨਾਲੇ ਸਾਫ਼ ਸਫਾਈ ਵੀ ਕੋਠੇ 'ਤੇ ਕਰਨੀ ਚਾਹੀਦੀ ਹੈ, ਨਾਲ ਰਲ ਮਿਲ ਕੇ ਕਰ ਲੈਂਦੇ ਹਾਂ ਆਪਾਂ, ਦੋਵੇਂ ਜੀ ਹੈਗੇ ਆ। ਅਤੇ ਨਾਲ ਸਾਡਾ ਫਤਿਹ ਸਿੰਘ, ਇਹ ਵੀ ਵਿਚਾਰਾ ਚਲੋ ਵਧੀਆ ਹੋਣ ਡਿਆ ਸਭ ਕੁਛ, ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਰਾਮਦਾਸ ਸਭ ਕੁਛ ਚੜ੍ਹਦੀ ਕਲਾ 'ਚ ਰੱਖੇ। ਬਾਕੀ ਇਹ ਵਾ ਕਿ ਜਿਹਨੇ ਨੈਗੇਟਿਵ ਸੋਚਣਾ ਉਹਨੇ ਸੋਚੀ ਜਾਣਾ, ਕੋਈ ਗੱਲ ਨਹੀਂ। ਆਪਾਂ ਨੂੰ ਇਹੋ ਜਿਹਾ ਨਹੀਂ ਹੈਗਾ ਕੰਮ, ਉਹ ਇਹ ਕੰਮ ਮਾ ਛੋਟਾ ਵਾ ਚਾਹੇ ਵੱਡਾ ਵਾ, ਕੋਈ ਗੱਲ ਨਹੀਂ। ਆਪਦੇ ਘਰ ਦਾ ਕੰਮ ਕੋਈ ਵੀ ਕਰਨਾ ਪੈਂਦਾ, ਘਰਾਂ 'ਚ ਹਰ ਬੰਦਾ ਕੰਮ ਕਰਦਾ ਆਪੋ ਆਪਣੇ, ਅਤੇ ਕਰਨੇ ਵੀ ਚਾਹੀਦੇ ਆ। ਅਤੇ ਘਰ ਦੇ ਕੰਮ ਕਰਨ 'ਚ ਕਾਹਦੀ ਸ਼ਰਮ, ਕੋਈ ਗੱਲ ਕੋਈ ਸ਼ਰਮ ਨਹੀਂ ਹੈਗੀ। ਅਤੇ ਬਾਕੀ ਜੁੜੇ ਰਹੋ ਐਂਡ ਤੱਕ ਵਲੋਗ ਦੇ ਨਾਲ। ਅਤੇ ਇੱਧਰ ਝੂਟੇ ਮਾਟੇ ਮਿਲ ਰਹੇ ਆ ਹੁਣ ਹੈਂ ਹਰ ਫਤਿਹ ਨੂੰ, ਕਿਉਂ ਜੀ? ਟਾਈਮ ਟਾਈਮ ਉੱਤੋਂ ਬਹੁਤ ਹੋ ਗਿਆ, ਵੇਖੋ ਸਾਢੇ ਦਸ ਪੌਣੇ ਗਿਆਰਾਂ ਦਾ ਟਾਈਮ ਹੋ ਗਿਆ ਵਾ ਹੈਂ। ਅਤੇ ਰੋਟੀ ਅਜੇ ਆਪਾਂ ਖਾਧੀ ਨਹੀਂ ਗੀ, ਅਤੇ ਰੋਟੀ ਆ ਲੱਗੇ ਆ ਖਾਣ। ਮੰਮੀ ਹੁਣਾਂ ਦਾ ਫੋਨ ਆਇਆ ਸੀ ਉੱਧਰੋਂ ਪਿੰਡੋਂ, ਹਾਲ ਚਾਲ ਪੁੱਛਣ ਡੇ ਸੀ, ਫਤਿਹ ਦਾ ਹਾਲ ਚਾਲ ਪੁੱਛਣ ਡੇ, ਕਹਿੰਦੇ ਖਾ ਲਈ ਰੋਟੀ ਪਾਣੀ ਕਿੰਨਾ ਫਿਰ? ਹਾਂਜੀ ਲਿਆਓ ਫਿਰ ਖਾਈਏ। ਮੈਂ ਦਿੰਦਾ ਇਹਨੂੰ ਰੋਟੀ, ਮੈਂ ਲਿਆਓ, ਇਹ ਕੰਮ ਮੈਂ ਕਰਦਾ, ਲਿਆ ਦਿਓ। ਲੈ ਵੀ। ਚਲੋ।